ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਟ੍ਰੇਟ ਸਲਵਾਰ ਦੀ ਕਟਿੰਗ ਕਰਨੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਕਿਵੇਂ ਆਪਾਂ ਨੇ ਇਹਦੀ ਕਟਿੰਗ ਕਰਨੀ ਆ। ਠੀਕ ਹੈ ਜੀ, ਸਟ੍ਰੇਟ ਸਲਵਾਰ ਦੀ ਕਟਿੰਗ ਕਰਨ ਲਈ ਸਾਡੇ ਕੋਲ ਵੈਸੇ ਤਾਂ 2 ਮੀਟਰ ਹੀ ਫੈਬਰਿਕ ਬਹੁਤ ਹੁੰਦਾ ਆ, 2 ਮੀਟਰ ਨਾਲ ਹੀ ਆਪਾਂ ਇਹਦੀ ਕਟਿੰਗ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਇਸ ਤਰ੍ਹਾਂ ਆਪਾਂ ਨੇ ਕੱਪੜਾ ਜਿਹੜਾ ਹੈਗਾ, ਜਿੰਨਾ ਵੀ ਸਾਡੇ ਕੋਲ ਹੈਗਾ ਆ ਕੱਪੜਾ, 2 ਮੀਟਰ ਵੈਸੇ ਇਹ ਸਹੀ ਰਹਿੰਦਾ ਆ। ਆਪਾਂ ਨੇ ਇਹਦਾ ਜਿਹੜਾ ਡਬਲ ਫੋਲਡ ਕਰ ਲੈਣਾ। ਠੀਕ ਹੈ ਜੀ, ਕੱਪੜੇ ਨੂੰ ਡਬਲ ਫੋਲਡ ਕਰਨਾ ਆਪਾਂ ਸਾਰੇ ਨੂੰ, ਇਹ ਵਾਲੇ ਨੂੰ ਆਪਾਂ ਕੱਪੜੇ ਨੂੰ ਪਹਿਲਾਂ ਡਬਲ ਫੋਲਡ ਕੀਤਾ, ਫਿਰ ਆਪਾਂ ਨੇ ਇਹਦੀਆਂ 4 ਤਹਿ ਕਰ ਲੈਣੀਆਂ ਇਸ ਤਰ੍ਹਾਂ, 1 2 3 ਤੇ 4, ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰਕੇ ਰੱਖ ਲੈਣਾ। ਠੀਕ ਹੈ ਜੀ, ਸਟ੍ਰੇਟ ਸਲਵਾਰ ਦੀ ਜਦੋਂ ਆਪਾਂ ਕਟਿੰਗ ਕਰਨੀ ਆ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਦੱਸੂਗੀ, ਉਲਝਾਉਂਗੀ ਨਹੀਂ। ਆਪਾਂ ਨੇ ਜਿੰਨੀ ਵੀ ਸਾਡੇ ਕਸਟਮਰ ਦੀ ਲੈਂਥ ਆ, ਮੇਰੇ ਕਸਟਮਰ ਦੀ ਲੈਂਥ ਹੈਗੀ ਆ 37 ਇੰਚ। ਠੀਕ ਹੈ ਜੀ, ਇਹਦੇ ਵਿੱਚ ਬੈਲਟ ਆਪਾਂ ਨੇ 5 ਇੰਚ ਦੀ ਪਾਉਣੀ ਆ। ਆਪਾਂ ਨੇ 5 ਇੰਚ ਇਹਦਾ ਬੈਲਟ ਦਾ ਬਾਹਰ ਕੱਢ ਕੇ, ਜਿਵੇਂ ਮੇਰੇ ਕਸਟਮਰ ਦੀ ਲੈਂਥ 37 ਆ, ਆਪਾਂ ਨੇ ਇਹਦੇ ਵਿੱਚੋਂ 5 ਇੰਚ ਬਾਹਰ ਕੱਢ ਦੇਣੀ ਆ। ਠੀਕ ਹੈ ਜੀ, ਤੇ ਆਪਾਂ ਨੇ ਇਹਦੀ 36 ਇੰਚ ਦੀ, 1 ਇੰਚ ਦਾ ਆਪਾਂ ਮਾਰਜਨ ਲੈਂਦੇ ਹੁੰਦੇ ਆ ਕਿ ਨੀਚੇ ਬੈਲਟ ਦੀ ਉੱਪਰਲੀ ਸਿਲਾਈ 'ਚ ਆਊਗਾ ਤੇ ਆਪਣਾ ਆਊਗਾ ਨੀਚੇ ਪੌਂਚਿਆਂ ਦੀ ਸਿਲਾਈ 'ਚ। ਆਪਾਂ ਨੇ ਇਹਦਾ ਮਾਰਕ ਪੂਰਾ 36 ਇੰਚ ਲੈ ਲੈਣਾ। ਠੀਕ ਹੈ ਜੀ, 36 ਇੰਚ ਦਾ ਆਪਾਂ ਨੇ ਇਹਦਾ ਪੂਰਾ ਮਾਰਕ ਜਿਹੜਾ ਉਹ ਰੱਖ ਲੈਣਾ ਹੈਗਾ ਆ। 36 ਇੰਚ ਨੇ ਆਪਾਂ ਇਸ ਤਰ੍ਹਾਂ ਸਿੱਧਾ ਇਹਦਾ ਮਾਰਕ ਰੱਖ ਲੈਣਾ। ਠੀਕ ਹੈ ਜੀ, ਬੰਦ ਪਾਸਿਓਂ ਆਪਾਂ ਨੇ ਆਸਣ ਨਹੀਂ ਲੈਣਾ, ਆਸਣ ਇੱਦਾਂ ਆਪਾਂ ਖੁੱਲੀ ਸਾਈਡ ਜਿਹੜੀ ਆਪਣੀ ਇੱਧਰ ਵੱਲ ਨੂੰ ਉੱਧਰੋਂ ਲੈਣਾ। ਠੀਕ ਹੈ ਜੀ, ਆਸਣ ਆਪਾਂ ਨੇ ਲੈਣਾ ਹੈਗਾ ਇਹਨਾਂ ਦਾ 10 ਇੰਚ, ਨੋਰਮਲ ਆਪਾਂ ਨੇ 10 ਇੰਚ ਹੀ ਆਸਣ ਲੈਣਾ ਹੈਗਾ ਆ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਨੇ ਇੱਥੇ ਇੱਕ 2 ਇੰਚ, 1.5 ਜਾਂ 2 ਇੰਚ ਦੀ ਤੁਸੀਂ ਕਾਟ ਪਾ ਸਕਦੇ ਆ ਇੱਥੇ, 1.5 ਜਾਂ 2 ਇੰਚ ਦੀ। ਇਹਨੂੰ ਆਪਾਂ ਨੇ ਇਸ ਤਰ੍ਹਾਂ ਮਿਲਾਉਣਾ ਹੈਗਾ ਆਸਣ ਤੋਂ ਉਰੇ ਨੂੰ ਟੇਢਾ। ਇਹ ਤਾਂ ਮੈਂ ਪਾਇਆ ਕਿਉਂਕਿ ਸਲਵਾਰ ਇੱਥੋਂ ਸਾਡੀ ਜਿਹੜਾ ਪੌਂਚਾ ਡਿੱਗਦਾ ਨਹੀਂ ਹੈਗਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਪਾ ਲਿਆ। ਉਸ ਤੋਂ ਬਾਅਦ ਆਪਾਂ ਨੇ ਇੱਥੇ ਜਿੰਨੀ ਵੀ ਸਾਡਾ ਪੌਂਚਾ ਰੈਡੀ ਰੱਖਣਾ ਆ, ਮੰਨ ਲਓ ਆਪਾਂ ਇਹਦਾ 8.5 ਪੌਂਚਾ 8.5 ਰੈਡੀ ਰੱਖਣਾ ਤੇ ਆਪਾਂ ਨੇ 10.5 ਹੀ ਲੈਣਾ। 2 ਇੰਚ ਸਾਡੇ ਕੋਲ ਇਹ ਬਹੁਤ ਹੁੰਦਾ ਆ, ਆਪਾਂ 2 ਜਾਂ 2.5 ਰੱਖ ਸਕਦੇ ਹਾਂ। ਠੀਕ ਆ ਜੀ, ਇੰਨਾ ਹੀ ਆਪਾਂ ਨੇ ਇਹਦਾ ਜਿਹੜਾ ਪੌਂਚਾ ਰੈਡੀ ਰੱਖਣਾ ਆ, ਜ਼ਿਆਦਾ ਆਪਾਂ ਨੇ ਪੌਂਚਾ ਨਹੀਂ ਰੈਡੀ ਰੱਖਣਾ। ਉਸ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਸਕੇਲ ਦੇ ਨਾਲ ਇਹਨੂੰ ਲੈਗ ਸ਼ੇਪਰ ਦੇ ਨਾਲ ਇੱਦਾਂ ਸ਼ੇਪ ਦੇ ਦੇਣੀ ਆ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਿਹੜੀ ਇਹ ਸਲਵਾਰ ਸਾਡੀ ਕਟਿੰਗ ਹੋ ਜਾਂਦੀ ਆ ਤੇ ਬਹੁਤ ਹੀ ਸੋਹਣੀ ਲੱਗਦੀ ਵੀਅਰ ਕੀਤੀ ਹੋਈ। ਇੱਥੇ ਤੁਸੀਂ 3 ਇੰਚ ਦਾ ਵੀ ਕਰ ਸਕਦੇ ਆ ਕਟਿੰਗ, 2.5 3 ਤੱਕ ਕਰ ਸਕਦੇ ਆ, ਇਸ ਤੋਂ ਜ਼ਿਆਦਾ ਨਾ ਕਰਿਓ।
ਤੇ ਆਹ ਇੱਥੋਂ ਆਪਾਂ ਨੇ 1.5 ਇੰਚ ਉਰੇ ਨੂੰ ਅੰਦਰ ਨੂੰ ਘਟਾਇਆ ਆ ਆਸਣ ਦਾ, ਕਿਉਂਕਿ ਇਹਦਾ ਥੋੜਾ ਜਿਹੜੀ ਹੈਗੀ ਆ ਘੇਰ ਥੋੜਾ ਘਟਾਉਣਾ ਸੀ, ਇਸ ਕਰਕੇ ਆਪਾਂ ਨੇ ਉੱਪਰ ਤੋਂ ਹੀ ਘਟਾਉਣਾ, ਨੀਚੇ ਤੋਂ ਆਪਾਂ ਨੇ ਸੇਮ ਇਸ ਤਰ੍ਹਾਂ ਬਰਾਬਰ ਇਹਨੂੰ ਮੈਚ ਕਰ ਦੇਣਾ ਆ। ਠੀਕ ਆ ਜੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਪਾਈ ਹੋਈ ਵੀ ਸਲਵਾਰ ਬਹੁਤ ਵਧੀਆ ਲੱਗਦੀ ਵੇਅਰ ਕੀਤੀ ਹੋਈ। ਬਹੁਤ ਹੀ ਸੌਖੇ ਤਰੀਕੇ ਨਾਲ ਇਹਦੀ ਜਿਹੜੀ ਆ ਕਟਿੰਗ ਹੋ ਜਾਂਦੀ ਆ। ਹੁਣ ਆਪਾਂ ਨੇ ਇਹਦੀ ਜਿਹੜੀ ਕਟਿੰਗ ਉਹ ਕਰ ਦੇਣੀ ਆ ਸਾਰੇ ਦੀ। ਹੁਣ ਆਪਾਂ ਇਹਦੀ ਬੇਲਟ ਜਿਹੜੀ ਆ ਉਹ ਪਾਵਾਂਗੇ। ਕਈ ਵਾਰ ਸਾਡੇ ਕੋਲ ਕੱਪੜਾ ਘੱਟ ਹੁੰਦਾ ਹੈ ਤੇ ਆਪਾਂ ਬੇਲਟ ਜਿਹੜੀ ਹੈ ਇਹਦੀ, ਜਿਵੇਂ ਸਾਡੇ ਕੋਲ ਆਹ ਕੱਪੜਾ ਬਚਿਆ ਸਾਈਡ ਤੋਂ, ਇਹਦੀ ਵੀ ਕੱਢ ਕੇ ਜੋੜ ਪਾ ਕੇ ਪਾ ਸਕਦੇ ਹਾਂ। ਹੁਣ ਸਾਡੇ ਕੋਲ ਕੱਪੜਾ ਹੈਗਾ ਆ, ਸੋ ਆਪਾਂ ਇਹਦੀ ਜਿਹੜੀ ਆ ਬੇਲਟ ਬਣਾਵਾਂਗੇ। 5 ਇੰਚ ਦੀ ਹੀ ਆਪਾਂ ਇਹਦੀ ਜਿਹੜੀ ਆ ਬੇਲਟ ਲੰਬਾਈ 'ਚ ਰੈਡੀ ਰੱਖਣੀ ਆ ਤੇ ਆਪਾਂ ਨੇ 22 ਇੰਚ ਦੀ ਜਿਹੜੀ ਬੇਲਟ ਉਹ ਪਾਉਣੀ ਆ। ਇੱਕ ਹੀ ਹਿੱਪ ਆ ਤੇ 1 ਇੰਚ ਹੀ ਆਪਾਂ ਨੇ ਇਹਦੇ ਵਿੱਚ ਪਲੱਸ ਕਰਨਾ ਆ ਤੇ 23 ਇੰਚ ਬੇਲਟ ਦੀ ਕਟਾਈ ਹੋਊਗੀ, 22 ਸਾਡੇ ਕੋਲ ਰੈਡੀ ਰਹਿ ਜਾਊਗਾ, ਕਿਉਂਕਿ ਅੱਧਾ ਇੰਚ ਸਾਡਾ ਇੱਧਰ ਤੇ ਅੱਧਾ ਇੱਧਰ ਸਾਡਾ ਸਿਲਾਈ ਦੇ ਵਿੱਚ ਆਊਗਾ। 5 ਇੰਚ ਦੀ ਹੀ ਆਪਾਂ ਨੇ ਇਹਦੇ ਵਿੱਚ ਜਿਹੜੀ ਆ ਬੇਲਟ ਉਹ ਪਾਉਣੀ ਹੈਗੀ ਆ ਇਸ ਤਰ੍ਹਾਂ। ਇਹ ਸੀਗੀ ਸਾਡੀ ਸਟ੍ਰੇਟ ਸਲਵਾਰ ਦੀ ਕਟਿੰਗ। ਜਿਨ੍ਹਾਂ ਜਿਨ੍ਹਾਂ ਨੂੰ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲਿਆ ਕਰੋ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹਦੀ ਕਟਿੰਗ ਹੋ ਜਾਂਦੀ ਹੈ, ਕੋਈ ਇਹਦੇ ਵਿੱਚ ਉਲਝਣ ਵਾਲੀ ਗੱਲ ਨਹੀਂ ਹੈਗੀ। ਤੇ ਕਈ ਮੇਰੀਆਂ ਭੈਣਾਂ ਕਹਿੰਦੀਆਂ ਕਿ ਜਿੱਥੇ ਤੁਸੀਂ ਆਪਾਂ ਆਹ ਵਾਲੀ ਕਟਾਈ ਪਾ ਦੇਣੀ ਆ, ਠੀਕ ਆ, ਆਪਾਂ ਪਾਈ ਨਹੀਂ, ਸੌਰੀ, ਪਾ ਦਿੰਦੇ ਆ।